ਭਾਨੇ ਸਿੱਧੂ ਨੇ ਇੱਕ ਡਾਇਲੌਗ ਬੋਲਿਆ ਸੀ। ਹੁਣ ਤਾਂ ਜੇਲ੍ਹ ਤੋਂ ਬਾਹਰ ਆ ਗਿਆ, ਆਪਣੀ ਹੱਡ ਬੀਤੀ ਕਹਾਣੀ ਵੀ ਦੱਸ ਰਿਹਾ, ਦੱਸਣੀ ਵੀ ਚਾਹੀਦੀ ਉਹਨੂੰ ਕਿ ਉਹਦੇ ਨਾਲ ਜੇਲ੍ਹ ਵਿੱਚ ਕੀ ਕੀ ਹੋਇਆ, ਥਾਣੇ ਜੇਲ੍ਹ 'ਚ ਜਿੱਥੇ ਵੀ ਉਹਨੂੰ ਰੱਖਿਆ, ਕਿਉਂਕਿ ਉਹਦੇ ਇਸ ਲੈਸਨ ਤੋਂ ਜਿਹੜੀ ਨੌਜਵਾਨ ਹੋਰ ਪੀੜ੍ਹੀ ਹੈ ਉਹ ਵੀ ਸੋਚ ਸਮਝ ਕੇ ਗੱਲ ਕਰੂਗੀ ਕਿ ਵੱਡੇ ਅਫਸਰ ਸੀਐਮ ਨਾਲ ਜਾਂ ਵੱਡੇ ਅਫਸਰ ਦੇ ਨਾਲ ਗੱਲ ਕਰਨੀ ਕਿਵੇਂ ਹੈ। ਸੋ ਭਾਨੇ ਸਿੱਧੂ ਦਾ ਇੱਕ ਡਾਇਲੌਗ ਸੀ, ਭਗਵੰਤ ਮਾਨਾ ਤੇਰੇ ਵਰਗੇ ਤਾਂ ਮੈਂ ਜੇਬ ਵਿੱਚ ਰੱਖੇ, ਪਤੰਦਰਾ ਤੂੰ ਐਸਾ ਜੇਬ ਵਿੱਚ ਭਗਵੰਤ ਮਾਨ ਵਾੜਿਆ ਆਪਦੀ ਗੋਜੀ ਦੇ ਵਿੱਚ ਕਿ ਉਹਨੇ ਐਸੀ ਵੜ ਕੇ ਕੁੱਤ ਕਤਾੜੀਆਂ ਕੀਤੀਆਂ, ਤੇਰੇ ਕੁੱਤ ਕਤਾੜੀਆਂ ਕੀਤੀਆਂ ਕਿ ਤੂੰ ਕੁੜਤਾ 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 ਕਰਦਾ ਤੂੰ ਕੱਪੜੇ ਆਪ ਹੀ ਲਾਹ ਤੇ। ਹੁਣ ਜੋ ਤੂੰ ਕੱਪੜੇ ਹੀ ਲਾਹ ਤੇ ਤੇ ਪੁਲਿਸ ਦਾ ਠੰਡਾ ਪਾਣੀ ਪਾਉਣਾ ਸੀ। ਤੈਨੂੰ ਕਿਹਨੇ ਆਖਿਆ ਸੀ ਉੱਲੂ ਦੇ ਪੱਠਿਆ ਭਾਨੇ ਸਿੱਧੂ ਕਿ ਤੂੰ ਭਗਵੰਤ ਮਾਨ ਨੂੰ ਆਪਣੀ ਗੋਜੀ ਦੇ ਵਿੱਚ ਰੱਖ? ਤੈਨੂੰ ਕਿਹਾ ਸੀ ਕਿਸੇ ਨੇ ਗੋਜੀ 'ਚ ਪਾ? ਦੇਖ ਲੈ, ਗੋਜੀ 'ਚ ਪਾਇਆ ਬੰਦਾ ਭਾਰਾ ਪੈ ਗਿਆ ਤੈਨੂੰ। ਤੂੰ ਅਗਲੀ ਵਾਰ ਮੈਂ ਉਮੀਦ ਕਰਦੀ ਹਾਂ ਤੂੰ ਗੋਜੀ 'ਚ, ਆਪਣੇ ਕੱਛੇ 'ਚ, ਆਪਣੇ ਪਿਛਵਾੜੇ 'ਚ, ਆਪਣੇ ਕੱਛ ਥੱਲੇ ਕਿਸੇ ਵੀ ਸੀਐਮ ਪੀਐਮ ਕਿਸੇ ਨੂੰ ਵੀ ਪਾਉਣ ਦੀ ਕੋਸ਼ਿਸ਼ ਨਾ ਕਰੀਂ, ਕਿਉਂਕਿ ਉਹਨਾਂ ਨੇ ਤੈਨੂੰ ਬਰਫ਼ ਦੀ ਸਿੱਲੀ ਤੇ ਲੰਬਾ ਪਾਤਾ। ਬਣਦਾ, ਬਿਲਕੁਲ ਬਣਦਾ। ਅਸੀਂ ਆਮ ਕਿਸੇ ਬੰਦੇ ਨੂੰ ਜਦੋਂ ਆਪਾਂ ਗਾਲਾਂ ਕੱਢਦੇ ਆ ਨਾ, ਗੰਦ ਬਕਦੇ ਆ, ਉਹ ਬੰਦਾ ਵਿਚਾਰਾ ਜਾਂ ਤਾਂ ਚੁੱਪ ਹੋ ਜਾਂਦਾ ਤੁਹਾਡਾ ਗੰਦ ਸੁਣ ਕੇ, ਜਾਂ ਵਿਚਾਰਾ ਅਫਸਰ ਦੇ ਜਾ ਕੇ ਕੰਪਲੇਂਟ ਦਿੰਦਾ, ਅਫਸਰ ਤੁਹਾਨੂੰ ਬੁਲਾ ਕੇ ਮਾੜਾ ਮੋਟਾ ਝਾੜ ਕੇ ਤੋਰ ਦਿੰਦਾ, ਕਿਉਂਕਿ ਉਹ ਬੰਦੇ ਕੋਲ ਕੋਈ ਅਹੁਦਾ ਨਹੀਂ ਹੁੰਦਾ। ਪਰ ਇਹ ਸੀਐਮ ਦਾ ਮਾਮਲਾ ਸੀ, ਹੱਦ ਤੋਂ ਜ਼ਿਆਦਾ ਸੀਐਮ ਨੂੰ ਗੰਦ ਬਕਣਾ, ਇੰਨੀ ਖੁਰਾਕ ਬਣਦੀ ਸੀ। ਚਲੋ, ਕੱਲਾ ਸੀਐਮ ਦਾ ਮੈਟਰ ਵੀ ਨਹੀਂ ਸੀ, ਮੈਟਰ ਸੀ ਲੋਕਾਂ ਨੂੰ ਫੋਨ ਤੇ ਥ੍ਰੈਟਿੰਗਸ ਦੇਣਾ ਜੀ ਮੈਂ ਪੈਸੇ ਕਢਾਉਣ ਦਾ ਬਿਜ਼ਨਸ ਕਰਦਾ। ਕਾਕੇ, ਹੁਣ ਨਹੀਂ ਮੈਨੂੰ ਲੱਗਦਾ ਤੂੰ ਬਿਜ਼ਨਸ ਕਰੇਂਗਾ ਪੈਸੇ ਕਢਾਉਣ ਦਾ, ਜੇ ਕਰੇਂਗਾ ਬੜੀ ਤਮੀਜ਼ ਨਾਲ ਕਰੇਂਗਾ। ਔਰ ਵੈਸੇ ਹੁਣ ਤੇਰੀ ਗੱਲ ਕਿਸੇ ਨੇ ਮੰਨਣੀ ਵੀ ਨਹੀਂ, ਸਭ ਨੂੰ ਪਤਾ ਵੀ ਇਹਦੇ ਛਿੱਤਰ ਪਰੇਡ ਹੋਈ ਆ। ਹੁਣ ਤੂੰ ਕਿਸੇ ਨੂੰ ਫੋਨ ਲਾਇਆ, ਪੈਸੇ ਦੇ ਦੇ, ਪੈਸੇ ਕਿਉਂ ਨਹੀਂ ਦਿੰਦਾ, ਅਗਲਾ ਤੈਨੂੰ ਇੱਕੋ ਗੱਲ ਕਹੂਗਾ, ਪਰਚਾ ਕਟਾਵਾਂ? ਮੁੜ ਕੇ ਐਨ ਮੂੰਹ ਦੀ ਝੱਗ ਨੂੰ ਠੰਡਾ ਹੋ ਕੇ ਬਹਿ ਜਾਏਗਾ। ਲੱਖਾ ਸਿਧਾਣੇ ਵਰਗੂ ਬਣ, ਕਿੱਡਾ ਸ਼ਾਤਰ ਹੈ ਲੱਖਾ, ਦੇਖ ਉਹਨੇ ਪਾਇਆ ਗੰਦ ਭਗਵੰਤ ਮਾਨ ਤੇ। ਆ ਜਿਹੜਾ ਰਫਤਾਰ ਰਫਤਾਰ ਤੁਰਿਆ ਫਿਰਦਾ, ਉਹਨੂੰ ਦੇਖਿਆ ਭਗਵੰਤ ਮਾਨ ਨੂੰ ਸਿੱਧੇ ਗਾਲਾਂ ਕੱਢਦੇ? ਚਾਹੇ ਭਗਵੰਤ ਮਾਨ ਹੈ, ਚਾਹੇ ਦੁਖਬੀਰ ਬਾਦਲ ਹੈ, ਚਾਹੇ ਸੁਖਬੀਰ ਬਾਦਲ ਹੈ, ਚਾਹੇ ਟੁਰਕਬੀਰ ਬਾਦਲ ਹੈ, ਚਾਹੇ ਕੋਈ ਵੀ ਹੈ ਸੀਐਮ, ਕਿਸੇ ਸੀਐਮ ਤੇ ਤੁਸੀਂ ਐ ਮਿੱਟੀ ਪਾਉਂਗੇ, ਡੰਡਾ ਪਰੇਡ ਜ਼ਰੂਰ ਹੋਏਗੀ। ਕਿਸੇ ਬੰਦੇ ਨੂੰ ਫੋਨ ਕਰਕੇ ਥ੍ਰੈਟਿੰਗਸ ਦਵੋਗੇ, ਪੈਸੇ ਕੱਢ ਨਹੀਂ ਤਾਂ ਪਾੜ ਦੂੰ, ਖਿਲਾਰ ਦੂੰ। ਇੰਨੀਆਂ ਕੁੜੀਆਂ ਨੂੰ, ਕਿਹੜੀ ਕੁੜੀ ਨੂੰ ਫੋਨ ਤੇ ਭਾਨੇ ਸਿੱਧੂ ਨੇ ਕਿਹਾ ਸੀ ਨਾ, ਤੇਰੀ ਜ਼ੁਬਾਨ ਖਿੱਚ ਲੂੰਗਾ, ਤੇਰੀ ਗੁੱਤਨੀ ਘੁਮਾ ਦੂੰਗਾ। ਫਿਰ ਉਹ ਇੱਕ ਏਜੰਟ ਕੁੜੀ ਨੂੰ ਵੀ ਕੁੱਟਣ ਤੱਕ ਗਿਆ ਸੀ, ਵਿੱਚ ਬੰਦੇ ਆ ਗਏ, ਉਹ ਵੀ ਵੀਡੀਓ ਵਾਇਰਲ ਹੋਈ, ਸਭ ਨੇ ਦੇਖੀ ਉਹਦੀ ਸਾਰੀਆਂ ਵੀਡੀਓ, ਕਿੰਨੀਆਂ ਗੰਦੀਆਂ ਗਾਲਾਂ ਕੱਢਦਾ ਬੰਦਾ। ਇਹ ਬੰਦਾ ਨਹਿਰ ਤੇ ਇੱਕ ਹੋਰ ਵੀਡੀਓ ਵਾਇਰਲ ਹੋਈ ਜਿੱਥੇ ਚੇਅਰ ਲਾ ਕੇ ਬੈਠਾ ਤੇ ਕਹਿ ਰਿਹਾ ਜੀ ਉਹ ਫਲਾਨਾ ਆਏ ਆ, ਰਾਹੁਲ ਗਾਂਧੀ ਆਏ ਆ, ਰਾਹੁਲ ਗਾਂਧੀ ਦੀ ਭੈਣ ਜਿਹਦੇ ਨਾਲ ਪੈ ਗਈ ਸੀ। ਮਤਲਬ ਇੰਨਾ ਵਾਹੀਆਤ ਤੂੰ ਸਾਲੇ ਚੋਰਿਆ ਮੈਥੋਂ ਗਾਲਾਂ ਖਾਨਾ ਹੈ, ਉਮਰ 'ਚ ਤੂੰ ਬਹੁਤ ਛੋਟਾ ਹੋਏਗਾ ਮੇਰੇ ਨਾਲੋਂ, ਤੇ ਸਾਹਮਣੇ ਵੀ ਆਵੇ ਨਾ ਤਾਂ ਸ਼ਾਇਦ ਤੇਰੇ ਮੂੰਹ ਤੇ ਤਿੰਨ ਚਾਰ ਚਪੇੜਾਂ ਮੈਂ ਹੀ ਮਾਰਦਾ। ਜਿਹੜਾ ਤੂੰ ਆਪਣਾ ਨਾ 26 ਇੰਚ ਦਾ ਲੱਕ ਲੈ ਕੇ ਤੇ ਨਿੱਕੀ ਨਿੱਕੀ ਡੋਲੀਆਂ ਲੈ ਕੇ ਤੇ ਫੁਕਰਿਆਂ ਵਾਂਗੂ ਚੌੜਾ ਹੋ ਕੇ ਐਂ ਤੁਰਦਾ, ਕਿਹੜਾ ਡੌਨ ਹੈ ਤੂੰ? ਉਹ ਹੈਗੀ ਆ ਦੋ ਥੱਪੜਾਂ ਦੀ ਮਾਰ ਆ। ਸ਼ੁਕਰ ਕਰ ਤੇਰਾ ਟ੍ਰੀਟਮੈਂਟ ਘੱਟ ਕੀਤਾ ਪੰਜਾਬ ਪੁਲਿਸ ਨੇ। ਤੇਰੇ ਵਰਗੇ ਸੁੱਕੇ ਤੀਲੇ ਨੂੰ ਨਾ ਜੇ ਪ੍ਰੋਪਰਲੀ ਜ਼ਿਆਦਾ ਟ੍ਰੀਟਮੈਂਟ ਮਿਲਿਆ ਹੁੰਦਾ ਤਾਂ ਤੂੰ ਬਚਣਾ ਵੀ ਨਹੀਂ ਸੀ। ਹੁਣ ਤੂੰ ਕਹਿਣਾ ਨਾ ਜੀ ਜੇ ਮੈਂ ਮਰਿਆ ਤਾਂ ਦੇਖ ਲਓ ਸਰਕਾਰ। ਤੈਨੂੰ ਮੱਛਰ ਨੂੰ, ਮਰੇ ਹੋਏ ਮੱਛਰ ਨੂੰ ਮਾਰਨਾ ਕਿਹਨੇ ਹੈ? ਤੈਨੂੰ ਤਾਂ ਬਰਫ਼ ਦੀ ਸਿੱਲੀ ਤੇ 1 ਘੰਟੇ ਵਾਸਤੇ ਪਾ ਕੇ ਛੱਡ ਦੋ, ਤੂੰ ਤਾਂ ਉਦਾਂ ਹੀ ਮਰ ਜਾਣਾ ਹੈ। ਸੁੱਕਾ ਸੁੰਡ ਹੈ ਤੂੰ। ਇੱਕ ਹੱਟਾ ਕੱਟਾ ਬੰਦਾ ਤੈਨੂੰ ਪਾੜ ਕੇ ਖਿਲਾਰ ਦੇ। ਕੁੜੀਆਂ ਵਰਗੂ 26 ਲੱਖ ਹੈ ਤੇਰਾ, ਗੱਲਾਂ ਕਰਦਾ ਤੂੰ ਵੱਡੀਆਂ ਵੱਡੀਆਂ। ਤੂੰ ਸਮਾਜ ਸੇਵਾ ਕਰਨੀ ਹੈ ਤਾਂ ਤਮੀਜ਼ ਨਾਲ ਕਰ। ਤੂੰ ਸਮਾਜ ਨੂੰ ਸੁਧਾਰਨਾ ਤਾਂ ਤਮੀਜ਼ ਨਾਲ ਸੁਧਾਰ, ਪਹਿਲੇ ਆਪਣੀ ਲੈਂਗੁਏਜ ਨੂੰ ਸੁਧਾਰ। ਜਣੇ ਖਣੇ ਨੂੰ ਤੂੰ ਗੰਦੀਆਂ ਗਾਲਾਂ ਕੱਢਦਾ, ਸਾਰੇ ਪਾਸੇ ਗੰਦ ਬੋਲਦਾ। I hope ਕਿ ਇੰਨੇ ਟ੍ਰੀਟਮੈਂਟ ਤੋਂ ਬਾਅਦ ਤੂੰ ਹੁਣ ਗੰਦ ਨਹੀਂ ਬਕੇਗਾ। ਐਂਡ I hope ਤੇਰਾ ਪੈਸਿਆਂ ਕਢਾਉਣ ਵਾਲਾ ਜਿਹੜਾ ਬਿਜ਼ਨਸ ਹੈ ਉਹ ਹੁਣ ਫੇਲ ਹੋ ਗਿਆ, ਕਿਉਂਕਿ ਤੇਥੋਂ ਕੋਈ ਡਰਨ ਵਾਲਾ ਨਹੀਂ ਹੈ। ਜਿਹਨੂੰ ਕਿਹਨੂੰ ਫੋਨ ਲਾਊ, ਭਾਨਾ ਸਿੱਧੂ ਬੋਲਦਾ, ਭਾਨਾ ਸਿੱਧੂ। ਇਹ ਕੀ ਬਦਮਾਸ਼ੀ? ਭਾਨਾ ਸਿੱਧੂ ਕੀ ਹੈ? ਤੂੰ ਹੈ ਕੀ ਹੈ? ਸਾਲਾ ਮਰਿਆ ਹੋਇਆ ਮੱਛਰ ਹੈ। ਆਪਣੀ ਇੱਕ ਗੰਦੀ ਜ਼ੁਬਾਨ ਕਰਕੇ, ਆਪਣੀ ਬੇਵਕੂਫੀ, ਦਿਮਾਗ ਦਾ ਇਸਤੇਮਾਲ ਨਹੀਂ ਕੀਤਾ ਤੂੰ, ਆਪਣੀ ਬੇਵਕੂਫੀ ਕਰਕੇ ਆਪਣੇ ਪੂਰੇ ਪਰਿਵਾਰ ਤੇ ਪਰਚੇ ਕਟਾ ਕੇ ਬਹਿ ਗਿਆ। ਐਡਾ ਬੇਵਕੂਫ ਬੰਦਾ। ਦੇਖ ਉਦੋਂ ਲੱਖੇ ਸਿਧਾਣੇ ਨੂੰ, ਸਿੱਖ ਉਹਦੇ ਨਾਲ ਰਹਿ ਕੇ। ਚਲਾਕੀ ਸਿੱਖਣੀ ਹੈ ਤਾਂ ਲੱਖੇ ਸਿਧਾਣੇ ਤੋਂ ਸਿੱਖ। ਚਲਾਕੀ ਚੋਂ ਮਾਸਟਰਮਾਈਂਡ ਹੈ, ਉਹਨੇ PhD ਕੀਤੀ ਹੈ ਚਲਾਕੀਆਂ ਦੀ। ਉਹ ਬੰਦਾ ਐਦਾਂ ਪਾਰਟੀ ਬਦਲਦਾ ਤੇ ਐਦਾਂ ਦਲ ਬਦਲਦਾ। ਮਰਡਰਿਸਟ ਆ ਲੱਖਾ ਸਿਧਾਣਾ, ਇਹ ਵੀ ਸਭ ਨੂੰ ਪਤਾ, ਮਰਡਰ ਦਾ ਚਾਰਜ ਸੀ ਉਹ ਤੇ, ਪੈਸੇ ਦੇ ਕੇ ਛੁੱਟ ਕੇ ਬਾਹਰ ਆ ਗਿਆ। ਜਿਹੜੇ ਲੋਕਾਂ ਦੇ ਪਹਿਲੇ ਤੁਸੀਂ ਮਰਡਰ ਕਰਦੇ ਹੋ। ਹੈ ਦੋ ਧੀਆਂ ਦਾ ਤੁਸੀਂ ਪਿਓ ਮਾਰਤਾ, ਉਹ ਜਨਾਨੀ ਦੇ ਤੀਜਾ ਬੱਚਾ ਦੀ ਕੁੱਖ ਸੀ, ਫਿਰ ਤੁਸੀਂ ਆ ਗਿਆ ਵੀ ਮੈਂ ਐਮਪੀ ਬਣ ਜਾਣਾ। ਇੰਨੀ ਕੁਰਸੀ ਦਾ ਤੁਹਾਨੂੰ ਲਾਲਚ, ਸੱਤਾ ਦਾ ਤੁਹਾਨੂੰ ਇੰਨਾ ਲਾਲਚ, ਤੁਸੀਂ ਇੰਨਾ ਗੰਦ ਪਾ ਰਹੇ ਹੋ। ਬਿਨਾਂ ਸੱਤਾ ਤੋਂ, ਬਿਨਾਂ ਕੁਰਸੀ ਤੋਂ ਵੀ ਤੁਸੀਂ ਲੋਕਾਂ ਦੇ ਚੰਗੇ ਕੰਮ ਕਰ ਸਕਦੇ ਹੋ, ਪਰ ਨਾ ਨਾ ਨਾ, ਆਪਾਂ ਕੁਰਸੀ ਲੈ ਕੇ ਪੈਸਾ ਖਾਣਾ ਹੈ। ਲੱਖੇ ਸਿਧਾਣੇ ਦੀ ਕੋਠੀ ਵੇਖੋ ਜਾ ਕੇ, ਮਹਿਲਾਂ ਜਿੱਡੀਆਂ ਨੇ ਕੋਠੀ ਪਾਈ, ਇਹਦੀ ਕੰਧਾਂ ਦੇਖੋ, ਜਿਹੜੀ ਇਹਦੀ ਕੋਠੀ ਦੀ ਕੰਧਾਂ ਦੀ ਬਾਉਂਡਰੀ ਹੈ ਨਾ, ਐਡੀਆਂ ਉੱਚੀਆਂ ਤੇ ਮਜ਼ਬੂਤ ਕੰਧਾਂ, ਕਿਉਂਕਿ ਗੈਂਗਸਟਰ ਸੀ। ਇਹਨੂੰ ਪਤਾ ਇਹਦੀ ਲੋਕਾਂ ਨਾਲ ਦੁਸ਼ਮਣੀ ਹੈ, ਇਹਨੂੰ ਕੋਈ ਵੀ ਆ ਕੇ ਇਹਨੂੰ ਵੀ ਠੋਕ ਸਕਦਾ, ਇਹਦੇ ਘਰ 'ਚ ਇਹਦੇ ਦੋਨੋਂ ਬੱਚਿਆਂ ਨੂੰ ਵੀ ਠੋਕ ਸਕਦਾ। ਸੋ ਲੱਖੇ ਸਿਧਾਣੇ, ਜਿਹੜਾ ਤੂੰ ਸਿੱਖ, ਗੁਰਸਿੱਖ ਬੰਦਾ, ਗੁਰੂ ਘਰ ਦਾ ਉਹ ਪਾਠੀ ਰਾਗੀ ਜੋ ਵੀ ਸੀ, ਜਿਹਨੂੰ ਤੂੰ ਵੱਢਿਆ ਸੀ, ਉਹਦੀਆਂ ਦੋ ਧੀਆਂ ਦੀ ਕੀ ਤੈਨੂੰ ਬਦਦੁਆ ਨਹੀਂ ਲੱਗਣੀ? ਉਹਦੀ ਵਾਈਫ ਦੀ ਤੈਨੂੰ ਬਦਦੁਆ ਨਹੀਂ ਲੱਗਣੀ? ਉਹ ਬੱਚਾ ਜਿਹੜਾ ਉਸ ਜਨਾਨੀ ਦੇ ਉਸ ਟਾਈਮ ਕੁੱਖ ਵਿੱਚ ਸੀ, ਜਿਹਨੂੰ ਤੂੰ ਦੁਨੀਆ ਤੋਂ ਆਉਣ ਤੋਂ ਪਹਿਲੇ ਉਹਦਾ ਪਿਓ ਖੋਹ ਲਿਆ, ਕੀ ਤੈਨੂੰ ਉਹਦੀ ਬਦਦੁਆ ਨਹੀਂ ਲੱਗਣੀ? ਕੀ ਤੇਰੇ ਬੱਚੇ, ਤੇਰੇ ਮੁੰਡਿਆਂ ਨੂੰ ਬਦਦੁਆ ਨਹੀਂ ਲੱਗਣੀਆਂ? ਜਿਵੇਂ ਤੂੰ ਕਿਸੇ ਦਾ ਪਿਓ ਮਾਰਿਆ ਸੀ ਨਾ ਲੱਖੇ ਸਿਧਾਣੇ, ਯਾਦ ਰੱਖੀਂ, ਤੇਰੇ ਬੱਚੇ ਵੀ ਇੱਕ ਦਿਨ ਤੇਥੋਂ ਬਿਨਾਂ ਜ਼ਿੰਦਗੀ ਜੀਣਗੇ। ਔਰ ਇਹ ਕਰਮਾ ਹੈ ਔਰ ਕਰਮਾ ਸਭ ਨੂੰ ਭਰਨਾ ਪੈਂਦਾ ਹੈ। ਤੁਸੀਂ ਗਰੀਬ ਕਿਸੇ ਨੂੰ ਮਾਰ ਕੇ ਉਹਦਾ ਪੈਸੇ ਦੇ ਕੇ ਮੂੰਹ ਬੰਦ ਕਰਾ ਸਕਦੇ ਹੋ, ਪਰ ਜਿਹੜਾ ਉੱਪਰ ਈਸ਼ਵਰ ਬੈਠਾ ਨਾ, ਉਹਦੀ ਸਜ਼ਾ, ਉਹਦੀ ਮਾਰ ਸਭ ਨੂੰ ਪੈਂਦੀ ਹੈ। ਸ਼ਰਮ ਆਣੀ ਚਾਹੀਦੀ ਹੈ ਲੱਖੇ ਸਿਧਾਣੇ ਨੂੰ, ਜੋ ਉਹਨੇ ਦੋ ਧੀਆਂ ਦੇ ਪਿਓ ਦਾ ਵੱਧ ਕੀਤਾ। ਤੇ ਆਹ ਭਾਨਾ ਸਿੱਧੂ ਹੈ, ਇਹ ਵੀ ਉਹ ਮਰਡਰ ਵਿੱਚ ਸ਼ਾਮਿਲ ਸੀ ਜਿਹਦੇ ਵਿੱਚ ਇਹਦੀ ਭੈਣ ਦੇ ਘਰ ਵਾਲੇ ਨੇ, ਇਹਦੇ ਜੀਜੇ ਨੇ ਆਪਣਾ ਸਕਾ ਭਰਾ ਵੱਢਿਆ ਤੇ 22 ਕਿੱਲੇ ਪੈਲੀ ਨੱਪ ਲਈ। ਭਰਾ ਦੇ ਮਰਡਰ 'ਚ ਅੰਦਰ ਆ, ਉਹਨਾਂ ਦੀ ਕੋਠੀ ਨੇ ਭਾਨੇ ਨੇ ਨੱਪ ਲਈ, ਸਾਰਾ ਕੁਝ ਇਹਨਾਂ ਨੇ ਨੱਪ ਲਿਆ। ਕਿਉਂ? ਜਠਾਣੀ ਸੀ ਨਾ, ਪਹਿਲੇ ਜਠਾਣੀ ਦਾ ਬੰਦਾ ਮਾਰਤਾ, ਫਿਰ ਸਾਰਾ ਕੁਝ ਨੱਪ ਕੇ ਜੀ ਮੇਰੀ ਭੈਣ ਕੋਲ ਚੱਲ ਜੇ। ਬੜੀ ਬਦਮਾਸ਼ੀ ਹੈ ਤੇਰੀ। ਕੋਈ ਨਾ, ਸਰਕਾਰ ਨੇ ਉਹ ਵੀ ਕੇਸ ਖੋਲ੍ਹ ਲਿਆ, ਉਹ ਵੀ ਕੁੜੀਆਂ ਨੂੰ, ਉਹਨਾਂ ਧੀਆਂ ਨੂੰ, ਦੋ ਧੀਆਂ ਸੀ ਉਹ ਜਿਨ੍ਹਾਂ ਦਾ ਪਿਓ ਤੇਰੇ ਜੀਜੇ ਨੇ ਵੱਢਿਆ।
ਉਹਨਾਂ ਨੂੰ ਵੀ ਉਹਨਾਂ ਦਾ ਰਾਈਟ ਮਿਲੂਗਾ, ਸਰਕਾਰ ਜ਼ਮੀਨ ਵੀ ਦਵਾਊਗੀ, ਕੋਠੀ ਖਾਲੀ ਵੀ ਕਰਾਊਗੀ, ਭਾਵੇਂ ਤੁਹਾਡੇ ਡੰਡਾ ਦੇ ਕੇ ਕਰਾਵੇ। ਸੋ ਮੈਂ ਉਮੀਦ ਕਰਦੀ ਹਾਂ ਕਿ ਅੱਜ ਤੋਂ ਬਾਅਦ ਤੂੰ ਜੋ ਵੀ ਸੋਸ਼ਲ ਵਰਕ ਕਰੇਂਗਾ, ਬੜੀ ਤਮੀਜ਼ ਨਾਲ ਤੇ ਸੈਂਸਿਬਲ ਤਰੀਕੇ ਨਾਲ ਲੋਕਾਂ ਨਾਲ ਪੇਸ਼ ਆਏਗਾ, ਮਾਂ ਭੈਣ ਦੀਆਂ ਗਾਲਾਂ ਨਹੀਂ ਕੱਢੇਗਾ। ਜਿੱਦਾਂ ਤੈਨੂੰ ਭੁੱਸ ਪਿਆ ਸੀ ਨਾ ਪੰਜਾਬ 'ਚ, ਇੱਥੇ ਆ ਜਾ ਕੈਨੇਡਾ, ਇੱਥੇ ਲਾ ਕਿਸੇ ਨੂੰ ਫੋਨ, ਤੈਨੂੰ ਪਤਾ ਭਾਨਾ ਸਿੱਧੂ ਬੋਲਦਾ, ਪਾੜ ਦੂੰ, ਖਿਲਾਰ ਦੂੰ, ਐਂ ਕਰ ਦੂੰ, ਕਰਕੇ ਦੇਖ ਏਦਾਂ। ਜੇ ਤੈਨੂੰ 15 ਮਿੰਟ 'ਚ ਨਾ ਇੱਥੇ ਪੁਲਿਸ ਨੇ ਚੱਕ ਕੇ, ਕੈਨੇਡੀਅਨ ਪੁਲਿਸ ਨੇ ਅੰਦਰ ਨਾ ਮਾਰਿਆ ਕਿ ਫੋਨ ਤੇ ਥ੍ਰੈਟਿੰਗਸ ਦੇ ਰਿਹਾ ਸੀ। ਸੋ ਸੇਮ ਭਾਰਤ ਦੀ ਸਰਕਾਰ ਨੇ, ਸੇਮ ਪੰਜਾਬ ਦੀ ਸਰਕਾਰ ਨੇ ਕੀਤਾ ਹੈ ਔਰ ਇਹ ਜਾਇਜ਼ ਹੈ। ਸਾਨੂੰ ਰਾਈਟ ਹੀ ਨਹੀਂ ਹੈ ਕਿਸੇ ਨੂੰ ਅਸੀਂ ਫੋਨ ਤੇ ਥ੍ਰੈਟਿੰਗਸ ਦਈਏ, ਉਹਨੂੰ ਮਾਰਨ ਦੀਆਂ ਧਮਕੀਆਂ ਦਈਏ। ਇਹ ਲਾਅ ਤਾਂ ਇੰਡੀਆ ਵਿੱਚ ਵੀ ਹੈ, ਪਰ ਪੰਜਾਬ ਦੇ ਲੋਕਾਂ ਨੂੰ ਸ਼ਾਇਦ ਘੱਟ ਪਤਾ ਹੈ ਗੱਲ। ਸੋ ਬਹੁਤ ਸਹੀ ਟ੍ਰੀਟਮੈਂਟ ਹੋਇਆ ਤੇਰਾ। ਹੁਣ ਤੂੰ ਰੋ ਰੋ ਕੇ ਜੋ ਲੋਕਾਂ ਨੂੰ ਦੱਸ ਰਿਹਾ, ਆਵਾਜ਼ਾਂ ਮਾਰ ਕੇ ਰੋ ਰੋ ਕੇ, ਮੇਰੇ ਨਾਲ ਭਾਣਾ ਵਾਪਰਿਆ, ਮੇਰੇ ਤਾਂ ਠੰਡਾ ਪਾਣੀ ਪਾਤਾ, ਮੇਰੇ ਤਾਂ ਠੰਡਾ, ਸ਼ੁਕਰ ਕਰ ਤੂੰ ਜਿੰਦਾ ਬਾਹਰ ਆ ਗਿਆ, ਤੇਰਾ ਕਬੂਤਰ ਨਹੀਂ ਬਣਾ ਕੇ ਭੇਜਿਆ ਹਲੇ ਉਹਨਾਂ ਨੇ। ਕੋਈ ਮਾੜਾ ਜਿਹਾ ਸਕੂਲ ਜਾ, ਮਾੜੀ ਜਿਹੀ ਐਜੂਕੇਸ਼ਨ ਲੈ, ਬੋਲਣ ਦਾ ਤਰੀਕਾ ਦੇਖ ਆਪਣਾ। ਬਿਲਕੁਲ ਗਵਾਰਾਂ ਵਾਲੇ ਕੰਮ ਕਰ ਰਹੇ ਆ। ਕਾਲਜ ਚੱਲ ਜਾ, ਸਕੂਲ ਚੱਲ ਜਾ, ਤੈਨੂੰ ਅਸਲ 'ਚ ਪੜ੍ਹਾਈ ਦੀ ਲੋੜ ਆ। ਉਹ ਓਪਨ ਬੋਰਡ ਸਕੂਲ ਹੁੰਦਾ ਨਾ ਜ਼ਿਆਦਾ ਉਮਰ ਦੇ ਬੰਦਿਆਂ ਵਾਸਤੇ, ਜਾ ਉੱਥੇ ਪੜ੍ਹਾਈ ਕਰ, ਥੋੜੀ ਸਿੱਖਿਆ ਕਰ, ਸ਼ਾਇਦ ਤੈਨੂੰ ਮਾੜੀ ਮੋਟੀ ਤੈਨੂੰ ਅਕਲ ਆਵੇ। ਭੌਂਕੜਾ, ਤੂੰ ਕੁੱਤੇ ਵਰਗੂ ਭੌਂਕਦਾ ਰਹਿ ਗਿਆ, ਪਿਛਵਾੜੇ ਤੇ ਡੰਡੇ ਖਾ ਲਏ ਤੂੰ, ਬਰਫ਼ ਦੀ ਸਲੇਟੀਆਂ ਤੇ ਲੇਟਿਆ ਤੂੰ, ਉਹ ਲੱਖਾ ਕਿੱਥੇ ਚਲੀ ਜਾਈ ਜਾਂਦਾ ਤੈਨੂੰ ਪਤਾ ਨਹੀਂ ਚੱਲ ਰਿਹਾ ਵੀ ਬੰਦਾ ਸਰੇਆਮ ਤੇਰਾ ਇਸਤੇਮਾਲ ਕਰ ਰਿਹਾ, ਉੱਲੂ ਦਾ ਪੱਠਾ ਨਾ ਹੋਵੇ। ਫਿਰ ਕਹਿੰਦਾ ਨੈਂਸੀ ਗਰੇਵਾਲ ਬੋਲਦੀ ਹੈ। ਫਿਰ ਤੇਰੇ ਪਿੰਡ ਦੀ ਬੁੜੀਆਂ ਕਹਿੰਦੀਆਂ, ਨੈਂਸੀ ਗਰੇਵਾਲ ਅਸੀਂ ਤੈਨੂੰ ਇੱਥੇ ਵੀ ਖਿੱਚ ਲਿਆ ਸਕਦੇ ਆ, ਸਾਡੇ 'ਚ ਬੜੇ ਜ਼ੋਰ ਹੈ, ਇਹ ਖਿੱਚ ਕੇ ਪੰਨੂ ਨੂੰ ਲਿਆਏ, ਜੁੱਤੇ ਵਾਲੇ ਪਾਲਿਸ਼ ਵਾਲੇ ਪੰਨੂ ਨੂੰ ਬੁਲਾ ਲਿਆ ਇੰਡੀਆ ਖਿੱਚ ਕੇ। ਨੈਂਸੀ ਗਰੇਵਾਲ ਕੋਈ ਗਾਜਰ ਮੂਲੀ ਦੀ ਸਬਜ਼ੀ ਵੀ ਖੇਤਾਂ ਜਾ ਕੇ ਪੱਟ ਲਈ ਤੇ ਕਚਰ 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 ਖਾ ਲਈ ਜਾਂ ਕੱਟ ਕੇ ਸਬਜ਼ੀ ਬਣਾ ਲਈ। ਇੰਨੇ ਤੁਸੀਂ ਸਾਰੇ ਤੇਰੇ ਮਗਰ ਗਵਾਰ ਲੋਕ ਲੱਗੇ ਆ। ਬਾਈ, ਕਾਨੂੰਨ ਵਿੱਚ ਰਹਿਣਾ ਹੀ ਪੈਣਾ ਸਾਰਿਆਂ ਨੂੰ। ਕਾਨੂੰਨ ਤੋਂ ਬਾਹਰ ਹੋਵੋਗੇ ਤਾਂ ਛਿੱਤਰ ਪਰੇਡ ਹੋਊਗੀ। ਜੇ ਮੈਂ ਵੀ ਤੇਰੇ ਵਰਗੇ ਲੱਛਣ ਕਰਦੀ ਨਾ ਪੰਜਾਬ 'ਚ, ਤਾਂ ਸ਼ਾਇਦ ਮੇਰੀ ਵੀ ਇਹੀ ਛਿੱਤਰ ਪਰੇਡ ਹੋਈ ਹੋਣੀ ਸੀ। ਦਿਮਾਗ ਨਾਮ ਦੀ ਚੀਜ਼ ਹੁੰਦੀ ਹੈ ਇੱਕ, ਜੋ ਪਰਮਾਤਮਾ ਨੇ ਹਰ ਇੱਕ ਇਨਸਾਨ ਨੂੰ, ਹਰ ਇੱਕ ਮਨੁੱਖ ਨੂੰ ਵਰਤਿਆ, ਜਾਨਵਰਾਂ ਨੂੰ ਨਹੀਂ ਵਰਤਿਆ। ਇਨਸਾਨ ਨੂੰ ਇੱਥੋਂ ਚੱਲਣਾ ਚਾਹੀਦਾ, ਨਾ ਕਿ ਆਪਣੀ ਲੋਲੋ ਨਾਲ। ਲੋਲੋ ਵਿੱਚ ਹੱਡੀ ਨਹੀਂ ਹੁੰਦੀ, ਜੀਭ ਵਿੱਚ ਹੱਡੀਆਂ ਬੜੀਆਂ ਤੜਾਂਦੀ ਹੈ। ਸੋ ਤੇਰੀ ਜੀਭ 'ਚ ਹੱਡੀ ਤਾਂ ਸੀ ਨਹੀਂ, ਕਿਸੇ ਦੀ ਵੀ ਨਹੀਂ, ਪਰ ਤੂੰ ਆਪਣੀ ਜੀਭ ਦੀ ਕਰਤੂਤਾਂ ਕਰਕੇ ਆਪਣੇ ਛਿੱਤਰ ਪਰੇਡ ਕਰਵਾਈ। I hope ਤੇਰੇ ਤੱਕ ਮੇਰੀ ਵੀਡੀਓ ਪਹੁੰਚੂਗੀ, ਤੂੰ ਸੁਣੇਗਾ। ਹਾਏ, ਮਿਰਚਾਂ ਬੜੀਆਂ ਲੱਗਣੀਆਂ ਤੈਨੂੰ, ਗਾਲਾਂ ਬੜੀਆਂ ਕੱਢੇਗਾ। ਗਾਲਾਂ ਨਾ ਕੱਢੀਂ, ਬਹੁਤ ਛੋਟਾ ਹੈ ਮੈਥੋਂ ਉਮਰ 'ਚ।
ਤੇ ਮੈਂ ਤੈਨੂੰ ਛੋਟੇ ਭਰਾ ਵਾਂਗੂ ਸਮਝਾ ਰਹੀ ਹਾਂ। ਗੁੱਸਾ ਤੇਰੇ ਤੇ ਤਾਂ ਆ ਰਿਹਾ ਕਿ ਤੇਰੇ ਕੋਲ ਦਿਮਾਗ ਦੀ ਕਮੀ ਹੈ, ਹੋਰ ਕੁਝ ਨਹੀਂ। ਇਹੀ ਦਿਮਾਗ ਨੂੰ ਚੰਗੇ ਕੰਮ ਚ ਲਾ, ਇਹੀ ਦਿਮਾਗ ਨੂੰ ਚੰਗੇ ਪਾਸੇ ਲਾ। ਗਾਲਾਂ ਕੱਢਣੀਆਂ ਲੋਕਾਂ ਨੂੰ ਬੰਦ ਕਰ। ਬਦਮਾਸ਼ੀ, ਗੁੰਡਾਗਰਦੀ ਹੈ ਨਾ ਜਿਹੜੀ, ਗੁੰਡਾਗਰਦੀ ਬਦਮਾਸ਼ੀ ਨਾਲ ਅਸੀਂ ਲੋਕਾਂ ਦੇ ਦਿਲ ਨਹੀਂ ਜਿੱਤ ਸਕਦੇ। ਦਿਲ ਜਿੱਤਣ ਵਾਸਤੇ ਤੁਹਾਡੇ ਵਿੱਚ ਨਮਰਤਾ, ਸਹਿਣਸ਼ੀਲਤਾ, ਜ਼ੁਬਾਨ 'ਚ ਮਿਸ਼ਰੀ ਹੋਣੀ ਚਾਹੀਦੀ ਆ, ਫਿਰ ਦਿਲਾਂ ਤੇ ਰਾਜ ਹੁੰਦਾ। ਇਹ ਗੰਦੀ ਜ਼ੁਬਾਨ ਨਾਲ ਸਿਰਫ ਛਿੱਤਰ ਪਰੇਡ ਹੀ ਹੁੰਦੀ ਆ। ਸੋ ਮੈਨੂੰ ਉਮੀਦ ਆ ਕਿ ਤੇਰਾ ਹੁਣ ਲੈਣ ਦੇਣ ਵਾਲਾ ਜਿਹੜਾ ਬਿਜ਼ਨਸ ਜਿਹਾ ਚਲਾਇਆ ਸੀ, ਬੰਦ ਹੋ ਗਿਆ। ਜੈ ਹਿੰਦ।